ਸਤਿ ਸ਼੍ਰੀ ਅਕਾਲ ਦੋਸਤੋ, ਰੁੱਖਾਂ ਦੀ ਜਾਣਕਾਰੀ ਵਿੱਚ ਅੱਜ ਗੱਲ ਕਰਦੇ ਹਾਂ ਮੈਪਲ ਰੁੱਖ ਬਾਰੇ, ਜੋ ਕਿ ਕਨੇਡਾ ਦਾ ਰਾਸ਼ਟਰੀ ਰੁੱਖ ਹੈ। ਕਨੇਡਾ ਦੇ ਰਾਸ਼ਟਰੀ ਝੰਡੇ, ਫੌਜੀ ਰੈਂਕਾਂ ਅਤੇ ਹੋਰ ਬਹੁਤ ਸਾਰੇ ਚਿੰਨ੍ਹਾਂ ਵਿੱਚ ਇਸ ਦੇ ਪੱਤਿਆਂ ਦੀ ਚਿੰਨ੍ਹ ਵਜੋਂ ਵਰਤੋਂ ਕੀਤੀ ਜਾਂਦੀ ਹੈ। ਕਨੇਡਾ ਵਿੱਚ ਮੈਪਲ ਦੀਆਂ 10 ਕਿਸਮਾਂ ਕੁਦਰਤੀ ਤੌਰ 'ਤੇ ਉੱਗਦੀਆਂ ਹਨ। ਇਸ ਰੁੱਖ ਨੂੰ ਰਾਸ਼ਟਰੀ ਰੁੱਖ ਬਣਾਉਣ ਲਈ ਪਹਿਲੀ ਵਾਰ ਵਿਚਾਰ ਕਿਊਬਿਕ ਪ੍ਰਾਂਤ ਵਿੱਚੋਂ ਆਇਆ ਸੀ, ਜਿੱਥੇ ਸ਼ੂਗਰ ਮੈਪਲ ਮਹੱਤਵਪੂਰਨ ਰੁੱਖ ਹੈ। ਮੈਪਲ ਦਾ ਰੁੱਖ ਕਿਸਮਾਂ ਦੇ ਅਨੁਸਾਰ 30 ਤੋਂ 150 ਫੁੱਟ ਤੱਕ ਕੱਦ ਕਰਦਾ ਹੈ। ਜ਼ਿਆਦਾਤਰ ਪ੍ਰਜਾਤੀਆਂ ਪੱਤਝੜੀ ਹਨ। ਕੁਝ ਕਿਸਮਾਂ ਸਦਾਬਹਾਰ ਵੀ ਹਨ, ਜਿਨ੍ਹਾਂ ਦੇ ਪੱਤੇ ਨਵੇਂ ਪੱਤੇ ਆਉਣ ਤੋਂ ਬਾਅਦ ਹੀ ਡਿੱਗਦੇ ਹਨ। ਬਹੁਤ ਸਾਰੀਆਂ ਕਿਸਮਾਂ ਪੱਤਿਆਂ ਦੇ ਰੰਗਾਂ ਲਈ ਮਸ਼ਹੂਰ ਹੁੰਦੀਆਂ ਹਨ। ਇਸ ਰੁੱਖ ਦੀਆਂ ਕੁਦਰਤੀ 132 ਪ੍ਰਜਾਤੀਆਂ ਹਨ ਅਤੇ ਅੱਗੇ ਵੱਖ-ਵੱਖ ਤਰੀਕੇ ਨਾਲ tissue culture, grafting, air layering, ਪਿਉਂਦ ਵਿਧੀ ਰਾਹੀਂ ਇਸ ਦੀਆਂ ਕਈ ਹਾਈਬ੍ਰਿਡ ਕਿਸਮਾਂ ਪੈਦਾ ਕੀਤੀਆਂ ਗਈਆਂ ਹਨ। ਜਾਪਾਨੀ ਮੈਪਲ ਵਿੱਚ ਹੀ ਘੱਟੋ ਘੱਟ 1000 ਤੋਂ ਵੱਧ ਕਿਸਮਾਂ ਹਨ। ਇੰਨੀਆਂ ਕਿਸਮਾਂ ਵਿੱਚੋਂ ਵੱਖ-ਵੱਖ ਮੰਤਵਾਂ ਲਈ ਵੱਖ-ਵੱਖ ਕਿਸਮਾਂ ਚੁਣੀਆਂ ਜਾਂਦੀਆਂ ਹਨ ਅਤੇ ਬਹੁਤ ਸਾਰੀਆਂ ਨਰਮ ਅਤੇ ਛੋਟੇ ਕੱਦ ਵਾਲੀਆਂ ਕਿਸਮਾਂ ਗਮਲਿਆਂ ਵਿੱਚ ਵੀ ਉਗਾਈਆਂ ਜਾਂਦੀਆਂ ਹਨ। ਇਹ ਰੁੱਖ ਬੋਨਸਾਈ ਬਣਾਉਣ ਲਈ ਵੀ ਬਹੁਤ ਵਧੀਆ ਹੈ। ਜਾਪਾਨੀ maple, trident maple, Amur maple, ਇਹ ਬਹੁਤ ਸਾਰੀਆਂ ਵਧੀਆ ਕਿਸਮਾਂ ਹਨ ਜੋ ਕਿ ਅਸੀਂ ਬੋਨਸਾਈ ਲਈ ਵਰਤ ਸਕਦੇ ਹਾਂ। ਮੈਪਲ ਦੇ ਫੁੱਲ ਅਖੀਰ ਸਰਦੀਆਂ ਜਾਂ ਬਸੰਤ ਦੇ ਸ਼ੁਰੂ ਵਿੱਚ ਖਿੜਦੇ ਹਨ। ਇਹ ਸੰਤਰੀ, ਲਾਲ, ਹਰੇ ਜਾਂ ਪੀਲੇ ਰੰਗ ਦੇ ਹੁੰਦੇ ਹਨ। ਫੁੱਲਾਂ ਤੋਂ ਬਾਅਦ ਫਲ ਲੱਗਦੇ ਹਨ, ਜਿਨ੍ਹਾਂ ਦੀ ਬਣਤਰ ਟਾਹਲੀ ਦੇ ਫਲਾਂ ਵਾਂਗ ਹੁੰਦੀ ਹੈ, ਪਰ ਇਹ ਦੋ ਜੁੜੇ ਹੋਏ ਖੰਭਾਂ ਦੇ ਰੂਪ ਵਿੱਚ ਹੁੰਦੇ ਹਨ। ਜਦੋਂ ਰੁੱਖ ਨਾਲੋਂ ਟੁੱਟ ਕੇ ਡਿੱਗਦੇ ਹਨ ਤਾਂ ਪੱਖੇ ਵਾਂਗੂ ਘੁੰਮਦੇ ਘੁੰਮਦੇ ਕਾਫੀ ਦੂਰ ਉੱਡ ਕੇ ਚਲੇ ਜਾਂਦੇ ਹਨ। ਇਹਨਾਂ ਨੂੰ ਮੈਪਲ ਕੁੰਜੀਆਂ, ਸਮਰਾਜ, ਹੈਲੀਕਾਪਟਰ ਜਾਂ ਪੈਲੀਨੋਜ਼ ਵੀ ਕਿਹਾ ਜਾਂਦਾ ਹੈ। ਬੀਜ ਕੁਝ ਹਫ਼ਤਿਆਂ ਤੋਂ 6 ਮਹੀਨਿਆਂ ਤੱਕ ਪੱਕਦੇ ਹਨ ਅਤੇ ਮਿੱਟੀ ਵਿੱਚ ਡਿੱਗਣ ਤੋਂ ਬਾਅਦ ਵੀ ਕੁਝ ਛੇਤੀ ਉੱਗ ਪੈਂਦੇ ਹਨ ਜਾਂ ਫਿਰ 6 ਮਹੀਨਿਆਂ ਤੱਕ ਵੀ ਮਿੱਟੀ ਵਿੱਚ ਸੁਰੱਖਿਅਤ ਪਏ ਰਹਿੰਦੇ ਹਨ। ਸਜਾਵਟੀ ਰੁੱਖ ਦੇ ਨਾਲ ਨਾਲ ਮੈਪਲ ਦੇ ਰੁੱਖ ਦੀ ਲੱਕੜ ਵੀ ਬਹੁਤ ਕੰਮ ਆਉਂਦੀ ਹੈ ਅਤੇ ਵਪਾਰਕ ਤੌਰ 'ਤੇ ਇਸ ਦੀ ਵਰਤੋਂ ਕੀਤੀ ਜਾਂਦੀ ਹੈ। ਇਸ ਦੀਆਂ ਕਈ ਕਿਸਮਾਂ ਦੀ ਲੱਕੜ ਬਹੁਤ ਮਜ਼ਬੂਤ ਹੁੰਦੀ ਹੈ, ਜਿਨ੍ਹਾਂ ਦੀ ਵਰਤੋਂ ਵੱਖ-ਵੱਖ ਤਰ੍ਹਾਂ ਦਾ ਸਾਜ਼ੋ ਸਮਾਨ, ਖੇਡਾਂ ਦਾ ਸਮਾਨ ਬਣਾਉਣ ਲਈ ਕੀਤੀ ਜਾਂਦੀ ਹੈ। ਇਸ ਨੂੰ ਟੋਨ ਵੁੱਡ ਮੰਨਿਆ ਜਾਂਦਾ ਹੈ। ਸੰਗੀਤ ਯੰਤਰ ਬਣਾਉਣ ਲਈ ਵੀ ਇਸ ਦੀ ਵਰਤੋਂ ਕੀਤੀ ਜਾਂਦੀ ਹੈ। ਇਸ ਦੀ ਲੱਕੜ ਦੇ ਗਿਟਾਰ ਅਤੇ ਢੋਲ ਬਣਾਏ ਜਾਂਦੇ ਹਨ। ਮੈਪਲ ਦਾ ਰੁੱਖ ਕਾਫੀ ਠੰਡ ਸਹਾਰ ਸਕਦਾ ਹੈ ਅਤੇ ਇਹ ਸਮੁੰਦਰ ਤਲ ਤੋਂ 3000 ਫੁੱਟ ਦੀ ਉਚਾਈ ਤੱਕ ਵਧੀਆ ਵੱਧਦਾ ਫੁੱਲਦਾ ਹੈ। ਇਸ ਦੇ ਰੰਗ ਬਿਰੰਗੇ ਪੱਤੇ ਅਤੇ ਬਹੁਤ ਵਧੀਆ ਆਕਾਰ ਨੂੰ ਦੇਖਦੇ ਹੋਏ ਇਹਨੂੰ ਹਰ ਘਰ ਵਿੱਚ ਸਜਾਵਟੀ ਰੁੱਖ ਦੇ ਤੌਰ 'ਤੇ ਲਗਾਇਆ ਜਾਂਦਾ ਹੈ। ਇਸ ਦੀ ਉਮਰ ਕਿਸਮਾਂ ਦੇ ਹਿਸਾਬ ਨਾਲ 150 ਸਾਲ ਤੱਕ ਹੈ, ਪਰ ਜ਼ਿਆਦਾਤਰ ਪੌਦੇ 100 ਸਾਲ ਤੋਂ ਘੱਟ ਹੀ ਜਿਉਂਦੇ ਰਹਿੰਦੇ ਹਨ। ਲਾਲ ਮੈਪਲ ਦੇ ਪੱਤੇ ਜਦੋਂ ਕੁਮਲਾ ਜਾਂਦੇ ਹਨ ਤਾਂ ਉਹ ਘੋੜਿਆਂ ਲਈ ਕਾਫੀ ਜ਼ਹਿਰੀਲੇ ਹੁੰਦੇ ਹਨ। ਇਹ ਲਾਲ ਖੂਨ ਸੈੱਲਾਂ ਦਾ ਨੁਕਸਾਨ ਕਰਦੇ ਹਨ। ਜੇਕਰ ਇਸ ਨੂੰ ਘੋੜੇ ਜ਼ਿਆਦਾ ਮਾਤਰਾ ਵਿੱਚ ਖਾ ਲੈਂਦੇ ਹਨ ਤਾਂ ਉਹਨਾਂ ਦੀ ਮੌਤ ਵੀ ਹੋ ਸਕਦੀ ਹੈ। ਸੋ ਇਹ ਸੀ ਜਾਣਕਾਰੀ ਮੈਪਲ ਰੁੱਖ ਬਾਰੇ, ਜੋ ਕਿ ਕਨੇਡਾ ਦਾ ਰਾਸ਼ਟਰੀ ਰੁੱਖ ਹੈ। ਜੇਕਰ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਤਾਂ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੋ। ਇਸੇ ਤਰ੍ਹਾਂ ਰੁੱਖਾਂ ਦੀ ਹਰ ਤਰ੍ਹਾਂ ਦੀ ਜਾਣਕਾਰੀ ਲਈ ਮੇਰੇ YouTube channel ਨੂੰ ਸਬਸਕ੍ਰਾਈਬ ਕਰੋ ਅਤੇ ਨਾਲ ਹੀ ਘੰਟੀ ਦਾ ਬਟਨ ਦਬਾਇਓ ਤਾਂ ਜੋ ਤੁਹਾਨੂੰ ਆਉਣ ਵਾਲੀ ਨਵੀਂ ਵੀਡੀਓ ਦੀ ਜਾਣਕਾਰੀ ਮਿਲ ਸਕੇ। ਧੰਨਵਾਦ ਜੀ।